ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਬਵੰਜਾ ਨੰਬਰ ਵਾਰਡ ਤੋਂ ਟਿਕਟ ਮਿਲੀ, ਇਸ ਬਾਰੇ ਕਾਂਗਰਸ ਪਾਰਟੀ ਦਾ ਧੰਨਵਾਦ।
ਮੈਂ ਤੇ ਸਭ ਤੋਂ ਪਹਿਲਾਂ ਆਪਣੀ ਪਾ- ਅ, ਕਾਂਗਰਸ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਦੁਬਾਰਾ ਦੂਸਰੀ ਵਾਰੀ ਕੌਂਸਲਰ ਦੀ ਟਿਕਟ ਦੇ ਕੇ, ਵਾਰਡ ਨੰਬਰ ਬਵੰਜਾ ਤੋਂ ਟਿਕਟ ਦੇ ਕੇ ਭੇਜਿਆ ਹੈ। ਸੋ ਮੈਂ ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ ਸਾਹਿਬਾਨਾਂ ਵੱਲੋਂ ਵੀ ਕਾਂਗਰਸ ਪਾਰਟੀ ਹਾਈ ਕਮਾਂਡ ਕਰਦਾ, ਕਿਉਂਕਿ ਅਸੀਂ ਸਾਰੇ ਕੌਂਸਲਰ ਰਲ ਮਿਲ ਕੇ ਕਾਂਗਰਸ ਪਾਰਟੀ ਦਾ ਝੰਡਾ ਅੱਗ- ਵ- ਅ, ਉੱਚਾ ਕਰਕੇ ਔਰ ਅਸੀਂ ਸਾਰੇ ਰਲ ਮਿਲ ਕੇ ਇਲੈਕਸ਼ਨ ਲੜ ਰਹੇ ਹਾਂ। ਸੋ ਪਾਰਟੀ ਹਾਈ ਕਮਾਂਡ ਦਾ ਅਸੀਂ ਸਾਰੇ ਧੰਨਵਾਦ ਵੀ ਕਰਦੇ ਹਾਂ।
ਸਰ, ਜਿਹੜਾ ਤੁਹਾਡੇ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਪ੍ਰਚਾਰ, ਕਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ, ਕਿਸ ਤਰ੍ਹਾਂ ਦਾ?
ਸੋ ਮੈਂ ਸਿਰਫ ਆਪਣੀ ਵਾਰਡ ਦੀ ਗੱਲ ਨਹੀਂ ਕਰਦਾ ਕਿ ਵਾਰਡ ਨੰਬਰ ਬਵੰਜਾ 'ਚ ਹੀ ਬੜਾ ਵੱਡਾ ਹੁੰਗਾਰਾ ਨਹੀਂ, ਪੂਰੇ ਅੰਮ੍ਰਿਤਸਰ ਸ਼ਹਿਰ 'ਚ ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰਾਂ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਔਰ ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ ਬੜੀ ਵੱਡੀ ਗਿਣਤੀ 'ਚ ਅਸੀਂ ਜਿੱਤ ਕੇ ਆਪਣਾ ਹਾਊਸ ਬਣਾਉਣ ਜਾ ਰਹੇ ਕਾਰਪੋਰੇਸ਼ਨ 'ਚ, ਕਾਰਪੋਰੇਸ਼ਨ ਦੀ ਆਪਣੀ ਸਰਕਾਰ ਬਣਾਵਾਂਗੇ ਔਰ ਸ਼ਹਿਰ ਦੀ, ਇਸ ਗੁਰੂ ਦੀ ਨਗਰੀ ਦੀ ਅਸੀਂ ਸੇਵਾ ਕਰਾਂਗੇ।
ਸਰ, ਜਿਹੜੇ ਪਿਛਲੇ ਦੋ ਸਾਲ ਤੋਂ ਦੇਖਿਆ ਜਾ ਰਿਹਾ ਕਿ ਇਲੈਕਸ਼ਨ ਲੇਟ ਹੋਏ ਨੇ, ਇਹਦੇ ਵਿੱਚ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆਈਆਂ ਨੇ, ਉਹ ਮੇਨ ਮੁੱਦਾ ਰਹੇਗਾ election 'ਚ?
ਬਿਲਕੁਲ ਜੀ, ਮੇਨ ਮੁੱਦਾ ਹੀ ਜਿਹੜਾ ਸ਼ਹਿਰ ਦੀ, ਕੋਈ ਕੌਂਸਲਰ ਜਿਹੜੇ ਸਾਡੀ ਕਾਰਪੋਰੇਸ਼ਨ ਦਾ, ਸਾਡਾ ਲੋਕਲ ਬਾਡੀ ਦਾ ਜਿਹੜਾ ਕੰਮ ਹੈ, ਉਹ ਸ਼ਹਿਰ ਦਾ ਸਫਾ ਸਾਫ ਸਫਾਈ, ਲੋਕਾਂ ਨੂੰ ਸਾਫ਼ ਪਾਣੀ, ਸੀਵਰੇਜ ਵਧੀਆ ਚੱਲਣਾ ਚਾਹੀਦਾ, ਲਾਈਟਾਂ ਦੀ ਫੈਸਿਲਿਟੀ, ਸੜਕਾਂ ਨਾਲੀਆਂ ਵਧੀਆ ਹੋਣੀਆਂ ਚਾਹੀਦੀਆਂ। ਜੋ ਬੇਸਿਕ ਨੀਡਸ ਹੈ ਸਾਡੀਆਂ ਲੋਕਾਂ ਦੀਆਂ, ਉਹ ਅਸੀਂ ਪੂਰੀਆਂ ਕਰਨੀਆਂ, ਉਹ ਸਾਡਾ ਕੌਂਸਲਰਾਂ ਦਾ ਔਰ ਕਾਰਪੋਰੇਸ਼ਨ ਦਾ ਫਰਜ਼ ਬਣਦਾ ਹੈ। ਉਹੀ ਮੁੱਦਾ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਔਰ ਪਿਛਲੇ ਦੋ ਸਾਲ ਤੋਂ ਜਿਹੜੀ ਸਰਕਾਰ ਨੇ ਇਲੈਕਸ਼ਨ ਹੀ ਨਹੀਂ ਕਰਾਈ, ਇਹ ਸਭ ਤੋਂ ਵੱਡੀ ਨਲਾਇਕੀ ਔਰ ਅ, ਮੈਂ ਸਮਝਦਾ ਸਰਕਾਰ ਦੀ ਹੈ, ਕਿਉਂਕਿ ਡਰਦੇ ਸੀ ਇੱਕ ਵਾਰੀ ਝੂਠ ਬੋਲ ਕੇ ਵੋਟਾਂ ਪੈ ਗਈਆਂ। ਇਹਨਾਂ ਨੇ ਆਪਣੇ ਬਾਨਵੇਂ ਐਮਐਲਏ ਪੰਜਾਬ 'ਚ ਜਿਤਾ ਲਏ। ਜੇ ਇਹਨਾਂ ਦੇ ਕੁਝ ਪੱਲੇ ਹੁੰਦਾ ਤੇ ਇਹ ਇਲੈਕਸ਼ਨ ਕਾਰਪੋਰੇਸ਼ਨ ਦੀ ਪਹਿਲੋਂ ਕਰਾ ਲੈਂਦੇ। ਇਹ ਵੀ ਜਿਹੜੀ ਇਲੈਕਸ਼ਨ ਹੋਈ ਹੈ, ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਤੇ ਉਹਨਾਂ ਕਰਕੇ ਹੋ ਗਈ, ਨਹੀਂ ਤੇ ਅੱਜ ਵੀ ਇਹ ਇਲੈਕਸ਼ਨ ਨਾ ਹੁੰਦੀ।
ਸਰ, ਅ, ਆਪਣੇ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਸੋ ਮੈਂ ਮੀਡੀਆ ਰਾਹੀਂ ਇਹੀ ਅਪੀਲ ਕਰਾਂਗਾ ਕਿ ਵੈਸੇ ਤੇ ਸਾਰੇ ਹੀ ਲੋਕ ਇਸ ਵੇਲੇ ਕਾਂਗਰਸ ਪਾਰਟੀ ਦਾ ਸਾਥ ਦੇ ਰਹੇ ਨੇ, ਕਿਉਂਕਿ ਮੌਜੂਦਾ ਸਰਕਾਰ ਦੇ ਸਾਰੇ ਖਿਲਾਫ ਨੇ। ਔਰ ਮੈਂ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ, ਸਿਰਫ ਆਪਣੇ ਵਾਰਡ ਦੇ ਲੋਕਾਂ ਨੂੰ ਨਹੀਂ, ਸਾਰੇ ਸ਼ਹਿਰ ਦੇ ਲੋਕਾਂ ਨੂੰ, ਸ਼ਹਿਰ ਦੇ ਵਾਸੀਆਂ ਨੂੰ ਕਿ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦਿਓ, ਕਾਂਗਰਸ ਦੀ ਅਹ, ਜਿਹੜਾ ਕਾਰਪੋਰੇਸ਼ਨ ਦਾ ਹਾਊਸ ਬਣਾਓ, ਤਾਂ ਜੋ ਅਸੀਂ ਫਿਰ ਮੁੜ ਕਾਂਗਰਸ ਦੇ ਸਾਰੇ ਕੌਂਸਲਰ ਇਕੱਠੇ ਹੋ ਕੇ ਇਸ ਗੁਰੂ ਦੀ ਨਗਰੀ ਦੀ ਸੇਵਾ ਕਰੀਏ। ਔਰ ਜਿਹੜੀਆਂ ਵੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਖਾਸ ਕਰਕੇ ਕੂੜੇ ਦੇ ਢੇਰ ਲੱਗੇ ਨੇ, ਪੀਣ ਵਾਲਾ ਪਾਣੀ ਗੰਦਾ ਆ ਰਿਹਾ, ਸੀਵਰੇਜ ਦਾ ਸਿਸਟਮ ਬਿਲਕੁਲ ਬੰਦ ਹੋ ਚੁੱਕਾ, ਲਾਈਟਾਂ ਜਗ ਨਹੀਂ ਰਹੀਆਂ, ਸੈਟ ਸੜਕਾਂ ਤੇ ਟੋਏ ਪੈ ਰਹੇ ਨੇ, ਕੋਈ ਵੀ ਫੈਸਿਲਿਟੀ ਜਿਹੜੀ ਕਾਰਪੋਰੇਸ਼ਨ ਦਿੰਦੀ, ਕਿਉਂਕਿ ਕਾਰਪੋਰੇਸ਼ਨ ਉਹਨਾਂ ਕੋਲ ਟੈਕਸ ਲੈ ਰਹੀ ਹੈ, ਸਰਕਾਰ ਇਹਨਾਂ ਕੋਲ ਟੈਕਸ ਲੈ ਰਹੀ ਹੈ ਅ, ਔਰ ਉਹਨਾਂ ਨੂੰ ਉਹਨਾਂ ਦਾ ਕੋਈ ਵੀ ਰਿਜ਼ਲਟ ਜਿਹੜਾ ਵਾਪਸ ਨਹੀਂ ਮਿਲ ਰਿਹਾ। ਅਸੀਂ ਪੂਰਾ ਕਰਾਂਗੇ ਔਰ ਲੋਕਾਂ ਦੀ ਸੇਵਾ ਕਰਾਂਗੇ। ਧੰਨਵਾਦ।